ਇਸ ਮਾਮਲੇ ਨੂੰ ਲੈ ਕੇ ਲਗਾਤਾਰ ਜਿਹੜੀ ਆ ਨਿਖੇਧੀ ਕੀਤੀ ਜਾ ਰਹੀ ਆ। ਉਧਰ ਇਸ ਮਾਮਲੇ ਦੇ ਉੱਤੇ ਦਰਸ਼ਨ ਸਿੰਘ ਢਿੱਲੋਂ ਰੱਖਿਆ ਮਾਹਰ ਦੇ ਵੱਲੋਂ ਕੀ ਕੁਝ ਕਿਹਾ ਗਿਆ, ਕਿਸ ਤਰ੍ਹਾਂ ਨਿਖੇਧੀ ਕੀਤੀ ਗਈ ਆ, ਉਹ ਵੀ ਸੁਣਦੇ ਆ।
ਪਾਕਿਸਤਾਨ ਨੇ ਜੋ ਇੱਕ ਕਮੇਟੀ ਬਣਾਈ ਹੈ, ਉਹ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਬਣਾਈ ਹੈ, ਕਿਉਂਕਿ ਪਾਕਿਸਤਾਨ ਕੋਈ ਵੀ ਚੀਜ਼ ਕਰਦਾ ਹੈ, ਉਸ ਦੇ ਦੋ ਏਜੰਡੇ ਹੁੰਦੇ ਨੇ ਉੱਥੇ, ਇੱਕ ਜੋ ਦੁਨੀਆ ਨੂੰ ਦਿਖਾਉਣ ਵਾਸਤੇ, ਇੱਕ ਜੋ ਹਿਡਨ ਏਜੰਡਾ ਹੁੰਦਾ ਹੈ। ਇਸੇ ਤਰ੍ਹਾਂ ਇੱਥੇ ਜੋ ਕੋਰੀਡੋਰ ਖੋਲ੍ਹਿਆ ਗਿਆ ਸੀ, ਉਸ ਦੇ ਪਿੱਛੇ ਜੋ ਉਸ ਦਾ ਹਿਡਨ ਏਜੰਡਾ ਹੈ, ਉਹ ਹੈ ਆਪਦੀ ਜਾਸੂਸੀ ਔਰ ਆਪਦੇ ਦੇ ਜੋ ਆਤੰਕਵਾਦੀਆਂ ਦਾ ਕੰਮ ਜਾਰੀ ਰੱਖਣਾ। ਕੋਈ ਵੀ ਕਮੇਟੀ ਬਣੇ, ਚਾਹੇ ਉਹ ਮੰਦਰ ਦੀ ਹੋਵੇ, ਚਾਹੇ ਗੁਰਦੁਆਰੇ ਦੀ ਹੋਵੇ, ਪਾਕਿਸਤਾਨ ਦੀ ਇੰਟਰਫੇਰੈਂਸ ਹੁੰਦੀ ਹੈ ਔਰ ਉਹ ਚੀਜ਼ਾਂ ਨੂੰ ਪੂਰੀ ਤਰ੍ਹਾਂ ਆਪਦੇ ਕੰਟਰੋਲ ਵਿੱਚ ਰੱਖਦਾ ਹੈ। ਇਸੇ ਤਰ੍ਹਾਂ ਇੱਥੇ ਪਹਿਲਾਂ ਵੀ ਜੋ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ, ਉਸ ਦੇ ਪ੍ਰਧਾਨ ਨੌਨ ਸਿੱਖ ਲਾਏ ਜਾਂਦੇ ਰਹੇ ਨੇ ਤੇ ਪਾਕਿਸਤਾਨ ਇਹ ਚੀਜ਼ਾਂ ਕਰਦਾ ਰਿਹਾ ਹੈ, ਕਿਉਂਕਿ ਪਾਕਿਸਤਾਨ ਦਾ ਮੋਟਿਵ ਹੀ ਕਿਸੇ ਚੀਜ਼ ਨੂੰ ਦੇ ਪਿੱਛੇ ਇਹ ਹੁੰਦਾ ਹੈ ਕਿ ਦਿਖਾਉਣਾ ਕੁਛ ਤੇ ਕਰਨਾ ਕੁਛ।
ਤੇ ਸਰ, ਜਿਸ ਤਰ੍ਹਾਂ ਕਿ ਹੁਣ ਜਿਹੜੀ ਕਮੇਟੀ ਬਣਾਈ ਗਈ ਹੈ, ਕਿਤੇ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਵੀ ਇੱਕ ਪੋਲੀਟੀਕਲ ਸਟੰਟ ਹੈ, ਸਿਰਫ ਤੇ ਸਿਰਫ ਲੋਕਾਂ ਦੀ ਅੱਖਾਂ ਵਿੱਚ ਘੱਟਾ ਪਾਉਣ ਵਾਸਤੇ ਕਿਹੜਾ ਹੈ?
ਬਿਲਕੁਲ ਇੱਕ ਪੋਲੀਟੀਕਲ ਸਟੰਟ ਹੈ, ਕਿਉਂਕਿ ਜੋ ਮੰਤਵ ਉਹਨਾਂ ਦਾ ਅਸਲੀ ਸੀ, ਉਹ ਹੌਲੀ ਹੌਲੀ ਸਾਹਮਣੇ ਆ ਰਿਹਾ ਹੈ। ਕੰਟਰੋਲ ਉਹਨਾਂ ਨੇ ਆਪਦੇ ਹੱਥ ਰੱਖਣਾ ਹੈ। ਮਿਨੋਰਟੀਜ਼ ਜਿਹੜੀਆਂ ਪਾਕਿਸਤਾਨ 'ਚ ਸਿਕਿਉਰ ਨਹੀਂ ਹੈ, ਇਸੇ ਕਰਕੇ ਚਾਹੇ ਹਿੰਦੂ ਹੋਵੇ, ਚਾਹੇ ਸਿੱਖ ਹੋਵੇ, ਮਿਨੋਰਟੀਜ਼ ਦੀ ਗਿਣਤੀ ਲਗਾਤਾਰ ਪਾਕਿਸਤਾਨ ਵਿੱਚ ਘਟ ਰਹੀ ਹੈ, ਕਿਉਂਕਿ ਉਹਨਾਂ ਨੂੰ ਕਹਿਣ ਨੂੰ ਤਾਂ ਆਜ਼ਾਦੀ ਹੈ, ਪਰ ਨਾ ਉਹਨਾਂ ਨੂੰ ਧਾਰਮਿਕ ਆਜ਼ਾਦੀ ਹੈ, ਨਾ ਵੋਟ ਪਾਉਣ ਦੀ ਆਜ਼ਾਦੀ ਹੈ ਤੇ ਨਾ ਕਿਸੇ ਤਰ੍ਹਾਂ ਦੀ ਹੋਰ ਆਪਦੇ ਸੰਸਕਾਰ ਕਰਨ ਦੀ ਆਜ਼ਾਦੀ ਹੈ। ਤੇ ਪਾਕਿਸਤਾਨ ਇਸੇ ਤਰ੍ਹਾਂ ਚਾਹੁੰਦਾ ਵੀ ਮਿਨੋਰਟੀਜ਼ ਹੌਲੀ ਹੌਲੀ ਖਤਮ ਹੋ ਜਾਣ। ਬਹੁਤ ਸਾਰੀਆਂ ਜੋ ਉੱਥੇ ਸ਼ਰਾਈਨ ਨੇ, ਮੰਦਰ ਜਾਂ ਗੁਰਦੁਆਰੇ ਪੁਰਾਣੇ ਨੇ, ਉਹ ਹੌਲੀ ਹੌਲੀ ਢਹਿ ਰਹੇ ਨੇ, ਕੋਈ ਮੇਨਟੇਨੈਂਸ ਨਹੀਂ ਹੈ। ਇਹ ਪਾਕਿਸਤਾਨ ਦੀ ਇੱਕ ਡੂੰਘੀ ਸਾਜ਼ਿਸ਼ ਹੈ ਜੋ ਲੌਂਗ ਟਰਮ ਹੈ ਔਰ ਇਸ ਤਰ੍ਹਾਂ ਕਰਕੇ ਉਹ ਹੌਲੀ ਹੌਲੀ ਆਪਦਾ ਏਜੰਡਾ ਪੂਰਾ ਕਰ ਰਿਹਾ ਹੈ।
ਸਰ, ਅਜਿਹੇ ਹਾਲਾਤਾਂ ਦੇ ਵਿੱਚ ਜਿਹੜਾ ਕੋਰੀਡੋਰ ਖੋਲ੍ਹਣਾ ਸੁਰੱਖਿਅਤ ਰਹੇਗਾ ਜਾਂ ਭਾਰਤ ਨੂੰ ਕੋਈ ਇਹਦਾ ਨੁਕਸਾਨ ਜਿਹੜਾ ਹੋ ਸਕਦਾ?
ਦੇਖੋ, ਭਾਰਤ ਨੂੰ ਚੌਕਸ ਰਹਿਣਾ ਪਏਗਾ। ਕੋਰੀਡੋਰ ਖੋਲ੍ਹਣ ਵਿੱਚ ਕੋਈ ਪ੍ਰੋਬਲਮ ਨਹੀਂ ਹੈ। ਜਿੰਨਾ ਚਿਰ ਸਾਡੀਆਂ ਸਿਕਿਉਰਿਟੀ ਏਜੰਸੀਜ਼ ਉੱਥੇ ਚੌਕਸ ਨੇ, ਅਸੀਂ ਉਹਨਾਂ ਦੀ ਕੋਈ ਚਾਲ ਕਾਮਯਾਬ ਨਹੀਂ ਹੋਣ ਦੇਵਾਂਗੇ। ਨਾਲ ਹੀ ਨਾਲ ਸਾਨੂੰ ਜੋ ਇੱਥੇ ਬੰਦੇ ਜਾਂਦੇ ਨੇ, ਉਹਨਾਂ ਦੀ ਪੂਰੀ ਸਕਰੀਨਿੰਗ ਕਰਨੀ ਪਏਗੀ ਤਾਂ ਜੋ ਕੋਈ ਗਲਤ ਅਨਸਰ ਜਾ ਕੇ ਇਸ ਦਾ ਫਾਇਦਾ ਨਾ ਉਠਾਵੇ। ਕੋਰੀਡੋਰ ਖੋਲ੍ਹਣ ਵਿੱਚ ਕੋਈ ਪ੍ਰੋਬਲਮ ਨਹੀਂ ਹੈ, ਪਰ ਜਿਹੜੀ ਚੌਕਸੀ ਹੈ, ਉਹਦੇ ਵਿੱਚ ਢਿੱਲ ਨਹੀਂ ਦੇਣੀ ਚਾਹੀਦੀ।